ਏਡੀਸੀ ਫਗਵਾੜਾ ਮੈਡਮ ਨਵਨੀਤ ਕੌਰ ਬੱਲ ਦੀ ਅਗਵਾਈ ਵਿੱਚ ਨਗਰ ਨਿਗਮ ਦੇ ਪ੍ਰਸ਼ਾਸਨਿਕ ਅਧਿਕਾਰੀਆਂ ਅਤੇ ਆਮ ਆਦਮੀ ਪਾਰਟੀ ਦੇ ਨੇਤਾਵਾਂ ਦੇ ਨਾਲ ਨਗਰ ਨਿਗਮ ਦੀਆਂ ਚੋਣਾਂ ਨੂੰ ਲੈ ਕੇ ਕੀਤੀ ਗਈ ਵਿਸ਼ੇਸ਼ ਮੀਟਿੰਗ। ਇਸ ਮੌਕੇ ਤੇ ਕਾਰਪੋਰੇਸ਼ਨ ਫਗਵਾੜਾ ਦੇ ਇੰਚਾਰਜ ਪਵਨ ਕੁਮਾਰ ਟੀਨੂ, ਆਮ ਆਦਮੀ ਪਾਰਟੀ ਫਗਵਾੜਾ ਦੇ ਹਲਕਾ ਇੰਚਾਰਜ ਜੋਗਿੰਦਰ ਸਿੰਘ ਮਾਨ, ਆਪ ਨੇਤਾ ਹਰਜੀ ਮਾਨ ਆਦਿ ਮੌਜੂਦ ਸਨ। NDTV Punjab news ਲਈ ਫਗਵਾੜਾ ਤੋਂ ਯਸ਼ ਸ਼ਰਮਾ ਤੇ ਪੁਨੀਤ ਦੀ ਰਿਪੋਰਟ।
ਮਹੀਨੇ ਲੱਗਣਗੇ, ਬਟ ਇੱਕ ਵਾਰੀ ਸ਼ੁਰੂਆਤ ਜਿਹੜੀ ਹੈਗੀ
ਸ਼ੁਰੂਆਤ ਕਰ ਲੈਂਦੇ।
ਪਬਲਿਕ ਨੂੰ ਪਤਾ ਲੱਗ
ਹੋ ਜਾਏਗੀ।
He pay from the government ਆਪਣੀ ਜੌਬ ਲਈ, ਤੇ ਉਹ ਕੰਮ ਆਪਣਾ ਜਿਹੜਾ ਉਹ ਡਿਊਟੀ ਕਰੇ ਟਾਈਮ ਸਿਰ। ਇਹ ਗੱਲ ਤੁਸੀਂ ਬਾਤ ਛੱਡੋ, ਕੱਲ੍ਹ ਬੜਾ ਡਿਸਕਸ ਹੋ ਚੁੱਕਾ ਇਸ ਉੱਤੇ। ਜਿਹੜੇ ਅਫੀਸਰ ਕੰਮ ਨਹੀਂ ਕਰਦੇ, ਜਿਹੜੇ ਅਫੀਸਰ ਕੰਮ ਨਹੀਂ ਕਰਦੇ, ਉਹ ਨੋਟਿਸ ਹੈਗੇ ਆ।
President, chairman Sahib, so I am sure ਕਿ ਸਾਡੇ ਸਾਰਿਆਂ ਲਈ ਇਹ ਬੜਾ ਕਰੂਸ਼ਲ ਟਾਈਮ ਹੈਗਾ ਐਂਡ ਜਿਹੜੀਆਂ ਜਿਹੜੀਆਂ ਵੀ ਤੁਹਾਡੀਆਂ ਫੀਡਬੈਕਸ ਨੇ, ਉਹ ਸਾਡੇ ਲਈ ਵੈਲਿਊਬਲ ਨੇ। ਅਸੀਂ ਪੂਰੀ ਕੋਸ਼ਿਸ਼ ਕਰਾਂਗੇ ਕਿ ਜਿਹੜੇ ਵੀ ਸਾਡੇ ਜਿਹੜੇ ਕਰਨ ਵਾਲੇ ਕੰਮ ਨੇ, ਉਹ ਪੂਰੀ ਤਨਦੇਹੀ ਦੇ ਨਾਲ, ਸਪੀਡ ਦੇ ਨਾਲ ਜਿਹੜਾ ਹੈਗਾ ਇਸ ਟਾਈਮ ਦੇ ਵਿੱਚ ਮੁਕੰਮਲ ਹੋਣ, ਜਿਹੜੇ ਸ਼ੁਰੂ ਹੋਣ ਵਾਲੇ ਨੇ ਉਹ ਸ਼ੁਰੂ ਹੋਣ। ਪਰ ਕੁਝ ਥਾਵਾਂ ਤੇ ਜਿਹੜੀਆਂ ਹੈਗੀਆਂ ਉਹ ਸਾਡੀਆਂ ਮਜਬੂਰੀਆਂ ਹੋ ਸਕਦੀਆਂ ਨੇ, ਜਿਹਦੇ ਵਿੱਚ ਕਿਸੇ ਚੀਜ਼ ਦਾ ਜੇ ਕੋਈ ਟੈਂਡਰ ਲੱਗਣਾ ਹੈ, ਕੋਈ ਲੰਬਾ ਸਾਡੇ ਲਈ ਆਫੀਸ਼ੀਅਲ ਪ੍ਰੋਸੀਜਰ ਹੈਗਾ, ਸੋ ਉਹਦੇ ਵਿੱਚ ਜਿਹੜਾ ਹੈਗਾ ਉਹ ਡਿਊ ਪ੍ਰੋਸੈਸ ਫੋਲੋ ਕਰਕੇ, ਬਟ we ensure ਕਿ ਜਿਹੜੀਆਂ ਜੈਨੂਇਨ ਡਿਮਾਂਡ ਹੈਗੀਆਂ ਨੇ ਸਿਟੀ ਦੀਆਂ, ਅਸੀਂ ਉਹਨਾਂ ਨੂੰ ਕਿਸੇ ਨਾ ਕਿਸੇ ਤਰ੍ਹਾਂ ਸ਼ਾਰਟ ਜਾਂ ਲੌਂਗ ਟਰਮ ਦੇ ਵਿੱਚ ਪਾ ਕੇ we will ensure ਕਿ ਜਿਹੜਾ ਹੈਗਾ ਸ਼ਹਿਰ ਵਾਸੀਆਂ ਨੂੰ ਵੀ ਜਿਹੜਾ ਹੈਗਾ ਇੱਕ ਚੰਗਾ ਕਾਰਪੋਰੇਸ਼ਨ ਵੱਲੋਂ ਵੀ ਜਿਹੜਾ ਪ੍ਰਸ਼ਾਸਨ ਹੈਗਾ ਉਹ ਅਸੀਂ ਦੇਣ ਦੀ ਕੋਸ਼ਿਸ਼ ਕਰਾਂਗੇ ਸਰ।
ਹੈਗੀਆਂ। ਮੇਰੀ ਇਸ ਵੇਲੇ ਤਾਂ ਅਫੀਸਰ ਨੂੰ ਇਹ ਹੈ ਕਿ ਤੁਸੀਂ ਆਪਣੀ ਡਿਊਟੀ ਫੁੱਲਫਿਲ ਪਰਫਾਰਮ ਕਰੋ। ਤੁਹਾਡੀ ਸ਼ਿਕਾਇਤ ਜਿਹੜੀ ਸੀ, ਆਇਆ ਸੀ ਸੁਪਰਡੈਂਟ, ਉਹ ਮੈਂ ਮਿਨਿਸਟਰ ਨੂੰ ਦੱਸਤੀ ਸੀ, ਰਾਈਟ ਡਾਊਨ ਲਿਖ ਲਈ ਸੀ ਸਾਰੀ। ਤੇ ਮੈਂ ਵੀ ਸਾਰਿਆਂ ਨੂੰ ਕਹਿੰਦਾ ਕਿ ਆਪਾਂ ਫਜ਼ੂਲ ਸਮਾਂ ਕੰਮ ਨੂੰ ਹੁਣ ਵੀ ਆਪਾਂ ਬਹੁਤ ਸ਼ਾਰਟ ਟਾਈਮ ਦੇ ਵਿੱਚ ਮੈਂ 40-50 ਬੰਦੇ ਜਿਹੜੇ ਮੈਂ ਛੱਡ ਕੇ ਹੁਣ ਥਾਂ ਜਿਹੜੇ ਬਾਹਰੋਂ ਵੀ ਆਏ ਕੰਮ ਕਰਨ, ਸੋ ਸਾਨੂੰ ਬਹੁਤ ਸ਼ਾਰਟਲੀ ਹੁਣ ਸਾਰੇ ਕੰਮ ਜਿਹੜੇ ਉਹ ਸਟਾਰਟ ਕਰਨੇ ਚਾਹੀਦੇ ਆ ਮਿਨਿਸਟਰ ਵੱਲੋਂ।
ਘੁੰਮ ਕੇ ਜਾਂਦੇ ਨੀਚੇ ਤਾਂ ਰੋਡ ਬਹੁਤ ਖਸਤਾ ਹਾਲਤ ਹੋਈ ਆ। ਉਹ ਜਿੰਨੇ ਵੀ ਲੋਕ ਆਉਂਦੇ ਆ, ਸਾਨੂੰ ਕਹਿੰਦੇ ਤੁਸੀਂ ਆਮ ਪਾਰਟੀ ਦੇ ਬੰਦੇ ਆ, ਤੁਸੀਂ ਇਹ ਇੰਨਾ ਕੁ ਛੋਟਾ ਜਿਹਾ ਕੰਮ ਨਹੀਂ ਕਰਾ ਸਕਦੇ। ਸਭ ਤੋਂ ਕਿਉਂਕਿ ਪੁਲ ਤੋਂ ਕ੍ਰੋਸਿੰਗ ਨੀਚੇ ਦੀ ਆਉਂਦੇ ਜਦੋਂ ਨਾ ਆਪਾਂ
ਪੀਡਬਲਯੂਡੀ ਦੀ ਰੋਡ ਆ ਉਹ।
ਮੈਨੂੰ ਨਹੀਂ ਪਤਾ, ਜਾਣਕਾਰੀ ਮੈਡਮ ਨੂੰ।
ਰੀਜਨ ਹੋ ਕੇ ਇੱਕੋ ਗੱਲ ਸ਼ਰਤ ਜਿਹੜੀ ਹੈ ਮੈਂ ਦੱਸਣੀ ਹੈ ਇਨ ਦੀ ਮੀਟਿੰਗ ਕਿ ਵਿਨਿੰਗ ਕੈਂਡੀਡੇਟ ਨੂੰ ਟਿਕਟ ਦਿੱਤੀ ਜਾਏਗੀ, ਜਿਹੜੀ ਬਿਲਕੁਲ ਮੈਡਮ ਨੂੰ ਪਤਾ ਕਾਪੀ ਮੋਹ ਹੈ, ਓਨਲੀ ਵਿਨਿੰਗ ਕੈਂਡੀਡੇਟ ਸਕਰੀਨਿੰਗ ਕਰਕੇ ਵਗੈਰਾ ਕਮੇਟੀ ਬਣ ਕੇ।
ਸੋ ਪੰਜ ਸਰ ਮੇਨ ਪੁਆਇੰਟਸ ਹੈਗੇ ਜਿਨ੍ਹਾਂ ਤੇ ਡਿਸਕਸ਼ਨ ਜਿਹੜੀ ਉਹ ਹੋਈ ਹੈਗੀ ਹੈ।
ਇੱਕ ਨੰਬਰ।
ਪਹਿਲਾ ਨੰਬਰ ਹੈਗਾ ਸਰ ਸਫਾਈ ਦਾ। ਸਫਾਈ ਦੇ ਵਿੱਚ ਜਿਹੜੇ ਸਾਡੇ ਪੰਜ ਸੈਕੰਡਰੀ ਪੁਆਇੰਟਸ ਨੇ, ਇੱਕ ਤਾਂ ਇਹ ਡਿਸਾਈਡ ਕਰਕੇ ਉਹ ਕਿ 11 ਵਜੇ ਤੱਕ ਜਿਹੜੇ ਹੈਗੇ ਆ ਰੋਜ਼ ਸਾਡੇ ਉਹ ਸੈਕੰਡਰੀ ਪੁਆਇੰਟਸ ਜਿਹੜੇ ਨੇ ਉਹ ਸਾਫ਼ ਹੋਣਗੇ ਐਂਡ ਕੋਈ ਵੀ ਜਿਹੜਾ ਹੈਗਾ ਉਸ ਤੋਂ ਬਾਅਦ ਕੂੜਾ ਜਿਹੜਾ ਹੈਗਾ ਉਹਨਾਂ ਤੇ ਨਹੀਂ ਲਿਆਂਦਾ ਜਾਏਗਾ ਸਰ। ਉਸ ਤੋਂ ਇਲਾਵਾ ਸਰ, ਬਾਇਓ ਰੈਮੀਡੀਏਸ਼ਨ ਸਾਡੀ ਜਿਹੜੀ
ਸਰ, ਅੱਜ ਨਗਰ ਨਿਗਮ 'ਚ ਜਿਹੜੀ ਮੀਟਿੰਗ ਰੱਖੀ ਹੈ, ਕਿਸ ਸੰਬੰਧ ਦੇ ਵਿੱਚ ਮੀਟਿੰਗ ਹੋਈ ਹੈ?
ਸਾਡੇ ਆਮ ਆਦਮੀ ਪਾਰਟੀ ਦੇ ਜਿਹੜੇ ਕੌਮੀ ਕਨਵੀਨਰ ਨੇ ਸ਼੍ਰੀ ਅਰਵਿੰਦ ਕੇਜਰੀਵਾਲ ਜੀ, ਸਾਡੇ ਪੰਜਾਬ ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ, ਸੰਦੀਪ ਪਾਠਕ ਜੀ, ਸਾਡੇ ਐਮਪੀ ਰਾਜ ਸਭਾ, ਸੰਗਠਨ ਦੇ ਮਹਾਮੰਤਰੀ, ਜਿਹੜੀਆਂ ਆਗਾਮੀ ਆਉਣ ਵਾਲੀਆਂ ਸਾਡੀਆਂ ਕਾਰਪੋਰੇਸ਼ਨ ਚੁਣਾਵਾਂ ਨੇ, ਉਹਨਾਂ ਲਈ ਸਾਡੀ ਪਾਰਟੀ ਨੇ ਬਹੁਤ ਜ਼ੋਰ ਦੇ ਕੇ ਜਿਹੜੇ ਫਗਵਾੜਾ ਸ਼ਹਿਰ ਨਾਲ ਰਿਲੇਟਡ ਪੰਜ ਪੁਆਇੰਟ ਮੰਗੇ ਸੀਗੇ, ਜਿਹਦੇ ਵਿੱਚ ਇੰਕਲੂਡਿੰਗ ਸੀਗੇ ਲਾਈਟ ਦੀ ਆਉਂਦੀ ਹੋਈ ਸਮੱਸਿਆ, ਰੋਡਸ ਦੀ ਸਮੱਸਿਆ, ਸੀਵਰੇਜ ਤੇ ਪੀਣ ਵਾਲੇ ਪਾਣੀ ਦੀ ਸਮੱਸਿਆ ਤੇ ਹੋਰ ਜਿਹੜੇ ਡਿਵੈਲਪਮੈਂਟ ਦੇ ਕੰਮ ਨੇ ਉਹਨਾਂ ਦੀ ਅਪਡੇਸ਼ਨ ਚੈੱਕ ਕਰਨ ਵਾਸਤੇ ਕਿ ਕਿੱਥੇ ਤੱਕ ਪ੍ਰੋਜੈਕਟ ਪਹੁੰਚ ਚੁੱਕੇ ਨੇ, ਅਸੀਂ ਉਹਨਾਂ ਨੂੰ ਹੋਰ ਕਿੰਨੀ ਛੇਤੀ ਤੇ ਕਿੰਨਾ ਜਲਦੀ ਉਹਨੂੰ ਇਨੀਸ਼ੀਏਟ ਕਰਕੇ ਲੋਕਾਂ ਨੂੰ ਸਮਰਪਿਤ ਕਰ ਸਕਦੇ ਹਾਂ। ਮੈਨੂੰ ਬੜੇ ਖੁਸ਼ੀ ਨਾਲ ਇਹ ਮੈਂ ਫਗਵਾੜਾ ਵਾਸੀਆਂ ਨੂੰ ਸਾਰਿਆਂ ਨੂੰ ਦੱਸਣਾ ਚਾਹੁੰਦਾ ਹਾਂ ਕਿ ਆਉਂਦੇ ਹੋਏ ਕੁਛ ਇੱਕ ਦੋ ਰੋਜ਼ ਦੇ ਵਿੱਚ ਹੀ ਅਸੀਂ ਜੋ ਵਾਟਰ ਸਪਲਾਈ ਪੀਣ ਵਾਲਾ ਆ ਉਸ ਨੂੰ 100% ਜਿਹੜਾ ਕਰਨ ਵਾਸਤੇ ਪ੍ਰੋਜੈਕਟ ਦੀ ਇਨੋਗ੍ਰੇਸ਼ਨ ਕਰਾਂਗੇ। ਸਾਡੇ ਕੋਲ 3.5 ਕਰੋੜ ਦੇ ਆਸ-ਪਾਸ ਜਿਹੜਾ ਅੰਮ੍ਰਿਤ ਸਕੀਮ ਦੇ ਦੁਆਰਾ ਪੈਸਾ ਆਇਆ ਆ, ਜਿਸ ਦੇ ਨਾਲ ਅਸੀਂ ਫਗਵਾੜੇ ਦੇ ਵਿੱਚ ਪਹਿਲੀ ਵਾਰ ਐਸਾ ਹੋਏਗਾ ਕਿ ਜਿਹੜਾ ਪੀਣ ਵਾਲਾ ਪਾਣੀ ਆ ਉਸ ਨੂੰ 100% ਅਚੀਵ ਕਰ ਲਵਾਂਗੇ। ਤੇ ਨਾਲ ਦੀ ਨਾਲ ਹੀ ਮੈਂ ਦੱਸਣਾ ਚਾਹਾਂਗਾ ਕਿ ਸ਼ਹਿਰ ਦੇ ਵਿੱਚ ਜਿਹੜੇ ਕਿ ਸਾਡੀ ਲਾਈਟਿੰਗ ਦੀ ਪ੍ਰੋਬਲਮ ਆ ਰਹੀ ਸੀ ਤੇ ਜਿਹੜੇ ਕਿ 1500 ਡਾਰਕ ਸਪੌਟ, ਜਿਹੜੇ 1500 ਤੋਂ ਵੱਧ ਜਿਹੜੇ ਡਾਰਕ ਸਪੌਟ ਸੀਗੇ ਅਸੀਂ ਲੋਕੇਟ ਕੀਤੇ ਸੀ, ਬਹੁਤ ਜਲਦ ਉਹਨਾਂ ਦਾ ਪਰਸੋਂ ਹੀ ਅਸੀਂ ਉਦਘਾਟਨ ਕਰਕੇ ਆਏ, ਜਿਸ ਦਾ 80 ਲੱਖ ਦੇ ਆਸ-ਪਾਸ ਜਿਹੜੀ ਰਕਮ ਜਿਹੜਾ ਟੈਂਡਰ ਸੀਗਾ ਉਸ ਨੂੰ ਕੀਤਾ ਆ ਸਰਕਾਰ। ਤੇ ਜਿਹੜੇ ਨਾਲ ਦੀ ਨਾਲ ਜਿਹੜੀ ਸੀਵਰੇਜ ਤੇ ਜਿਹੜੀ ਕੂੜੇ ਦੀ ਸਮੱਸਿਆ ਵੀ ਆ ਰਹੀ ਸੀ, ਉਸ ਨੂੰ ਅਸੀਂ ਸਾਡਾ 86% ਸੀਵਰੇਜ ਜਿਹੜਾ ਫਗਵਾੜੇ ਵਿੱਚ ਚੱਲ ਰਿਹਾ ਆ ਤੇ 14% ਨੂੰ ਪੂਰਾ ਕਰਨ ਵਾਸਤੇ ਕੁਝ ਜਿਹੜੀ ਰਕਮ ਜਿਹੜੀ ਸਾਨੂੰ ਸਾਡੀ ਸਟੇਟ ਗੌਰਮੈਂਟ ਦੇ ਹੈਲਪ ਦੇ ਨਾਲ ਹੀ ਅਸੀਂ ਉਸ ਨੂੰ ਅਚੀਵ ਕਰ ਸਕਦੇ, ਜਿਸ ਦੀ ਰਕਮ ਕੁਝ ਆਸ-ਪਾਸ 25 ਕਰੋੜ ਦੇ ਹੈ। ਤੇ ਅਸੀਂ ਕੱਲ ਅਮਨ ਅਰੋੜਾ ਜੀ ਨੇ, ਜਿਨ੍ਹਾਂ ਨੇ ਕਾਰਪੋਰੇਟ ਇਲੈਕਸ਼ਨ ਦੇ ਰਿਲੇਟਡ ਕੱਲ ਮੀਟਿੰਗ ਵੀ ਲਈ ਸੀ, ਤੇ ਉਸ ਤੋਂ ਪਹਿਲਾਂ ਵੀ ਸਾਡੇ ਨਾਲ ਡਾਕਟਰ ਜਿਹੜੇ ਰਵਜੋਤ ਨੇ, ਲੋਕਲ ਬਾਡੀ ਦੇ ਮਿਨਿਸਟਰ, ਉਹਨਾਂ ਨੇ ਵੀ ਇਸ ਮੀਟਿੰਗ ਨੂੰ ਲੈ ਕੇ ਬਹੁਤ ਜਲਦ ਜਿਹੜੇ ਸਾਡੇ ਫੰਡ ਨੇ 24 ਕਰੋੜ ਦੇ ਆਸ-ਪਾਸ, ਉਹ ਵੀ ਫਗਵਾੜੇ ਨੂੰ ਦੇਣ ਵਾਸਤੇ ਅਸੀਂ ਮੰਗ ਰੱਖੀ ਆ। ਮੈਡਮ ਕਮਿਸ਼ਨਰ ਨਵਨੀਤ ਕੌਰ ਬੱਲ ਜੀ, ਉਹਨਾਂ ਦੀ ਅਗਵਾਈ ਵਿੱਚ ਅੱਜ ਸਾਰੇ ਅਫਸਰ ਸਾਹਿਬਾਨ ਬੁਲਾ ਕੇ ਇੱਕ ਕਾਮਨ ਗਰਾਊਂਡ ਉੱਤੇ ਸਾਡੀ ਜ਼ਿਲ੍ਹਾ ਪ੍ਰਧਾਨ, ਸਾਰੇ ਸਾਡੇ ਲੀਡਰ ਸਾਹਿਬਾਨ ਇਸ ਉੱਥੇ ਬੈਠ ਕੇ ਜਿਹੜੇ ਵੀ ਸਾਡੇ ਪ੍ਰੋਜੈਕਟ ਨੇ, ਜਿਹੜੇ ਮੈਂ ਦੱਸਣਾ ਚਾਹੁੰਦਾ ਕਿ 53 ਪ੍ਰੋਜੈਕਟ ਜਿਹੜੇ ਨੇ ਸਾਡੇ ਸੜਕਾਂ ਨੂੰ ਮੇਨਟੇਨੈਂਸ ਤੇ ਨਵੀਆਂ ਸੜਕਾਂ ਜਿਹੜੀ ਸੀਸੀ ਦੀਆਂ ਬਣਨ ਵਾਲੀਆਂ ਉਹ ਵੀ ਚੱਲ ਰਹੀਆਂ ਨੇ। ਸਾਨੂੰ ਅਸੀਂ ਸਰਕਾਰ ਗੱਲਾਂ ਨਹੀਂ ਕਰਨ ਵਾਲੀ, ਅਸੀਂ ਸਿਰਫ ਤੁਹਾਡੇ ਨਾਲ ਕੰਮ ਕਰਨ ਵਾਸਤੇ ਆਏ ਹਾਂ। ਅਸੀਂ ਕੰਮ ਕਰਕੇ ਹੀ ਤੁਹਾਡੇ ਕੋਲ ਵੋਟ ਮੰਗਣ ਆਵਾਂਗੇ। ਮੈਨੂੰ ਪੂਰਾ ਯਕੀਨ ਹੈ ਆਪਣੇ ਫਗਵਾੜੇ ਵਾਸੀਆਂ ਲੋਕਾਂ ਤੇ ਕਿ ਸਾਡੇ ਕੰਮਾਂ ਨੂੰ ਦੇਖ, ਸਾਡੀ ਮਿਹਨਤ ਨੂੰ ਦੇਖ, ਸਾਡੀ ਲੋਕਾਂ ਦੇ ਪ੍ਰਤੀ ਆਮ ਆਦਮੀ ਪਾਰਟੀ ਦਾ ਸਮਰਪਣ ਦੇਖ ਕੇ ਸਾਨੂੰ ਲੋਕ ਵੋਟ ਪਾਉਣਗੇ, ਸਾਡੇ ਕੰਮਾਂ ਨੂੰ ਪਸੰਦ ਕਰਨਗੇ। ਅਸੀਂ ਤੁਹਾਨੂੰ ਸਮਰਪਿਤ ਹਾਂ, ਆਪ ਸਾਰਿਆਂ ਦੇ ਸਾਥ, ਆਪ ਸਾਰਿਆਂ ਦੇ ਸਹਿਯੋਗ ਦੀ ਅਸੀਂ ਇਸੇ ਤਰ੍ਹਾਂ ਆਉਂਦੇ ਸਮੇਂ ਵਿੱਚ ਵੀ ਉਮੀਦ ਰੱਖਦੇ ਹਾਂ। ਅਤੇ ਨਾਲ ਹੀ ਮੈਂ ਦੱਸਣਾ ਚਾਹਾਂਗਾ ਫਾਦਰ ਸਾਹਿਬ ਸਰਦਾਰ ਜੋਗਿੰਦਰ ਸਿੰਘ ਮਾਨ, ਹਲਕਾ ਇੰਚਾਰਜ, ਉਹਨਾਂ ਦੀ ਅਗਵਾਈ ਦੇ ਨਾਲ ਨਾਲ ਅੱਜ ਸਾਡੇ ਪਵਨ ਟੀਨੂ ਜੀ, ਜਿਨ੍ਹਾਂ ਨੂੰ ਇਹ ਸਾਰੀ ਕਾਰਪੋਰੇਸ਼ਨ ਇਲੈਕਸ਼ਨ ਨੂੰ ਓਵਰਸੀ ਕਰਨ ਦੀ ਡਿਊਟੀ ਲੱਗੀ ਹੈ, ਉਹਨਾਂ ਦਾ ਵੀ ਇੱਥੇ ਆਉਣ ਤੇ ਬਹੁਤ ਬਹੁਤ ਧੰਨਵਾਦ। ਆਪ ਸਾਰਿਆਂ ਨੂੰ ਮੈਂ ਫਿਰ ਤੋਂ ਬੇਨਤੀ ਕਰਾਂਗਾ, ਤੁਸੀਂ ਸਾਡੇ ਹੱਥ ਬਣ ਕੇ, ਤੁਸੀਂ ਸਾਡੇ ਬਾਹਾਂ ਬਣ ਕੇ, ਤੁਸੀਂ ਸਾਡੀ ਮਜ਼ਬੂਤੀ ਹੋ। ਅਸੀਂ ਤੁਹਾਡੇ ਦਿੱਤੇ ਹੋਏ ਮੱਤ ਦੇ ਨਾਲ ਹੀ ਅੱਜ ਇਹ ਕੰਮਾਂ ਨੂੰ ਕਰ ਪਾ ਰਹੇ ਹਾਂ। ਮੈਂ ਆਪ ਸਾਰਿਆਂ ਨੂੰ ਇਹੀ ਬੇਨਤੀ ਕਰਾਂਗੇ ਕਿ ਆਪਣੇ ਆਮ ਆਦਮੀ ਪਾਰਟੀ ਤੇ ਇਸੇ ਤਰ੍ਹਾਂ ਭਰੋਸਾ ਰੱਖਿਓ। ਅਸੀਂ ਤੁਹਾਡੇ ਹਰ ਕੀਤੇ ਵਾਅਦੇ ਤੇ ਪੂਰਾ ਉਤਰਾਂਗੇ। ਜੈ ਹਿੰਦ, ਜੈ ਭਾਰਤ।
ਹਾਂਜੀ ਦੀਪਕ ਭਾਈ, ਅੱਜ ਜਿਹੜੀ ਨਗਰ ਨਿਗਮ ਦੇ ਵਿੱਚ ਮੀਟਿੰਗ ਹੋਈ ਹੈ, ਕਿਸ ਸੰਬੰਧ ਦੇ ਵਿੱਚ ਮੀਟਿੰਗ ਰੱਖੀ ਗਈ ਹੈ?
ਅੱਜ ਕੁਝ ਸ਼ਹਿਰ ਦੇ ਜਿਹੜੇ ਵੱਡੇ ਕੰਮ ਸ਼ੁਰੂ ਹੋਣ ਵਾਲੇ ਨੇ, ਉਹ ਅਸੀਂ 5 ਪੁਆਇੰਟ ਕੱਢੇ ਸੀਗੇ, ਜਿਹਦੇ ਵਿੱਚ ਸੜਕਾਂ, ਲਾਈਟਾਂ, ਸਫਾਈ ਦੀ ਵਿਵਸਥਾ ਔਰ ਸੀਵਰੇਜ ਦਾ ਤੇ ਪਾਣੀ ਦਾ। ਉਹਦੇ ਲਈ ਅੱਜ ਪਵਨ ਟੀਨੂ ਜੀ ਸਪੈਸ਼ਲ ਜਲੰਧਰ ਤੋਂ, ਜੋ ਸਾਰੀ ਕਾਰਪੋਰੇਸ਼ਨ ਇਲੈਕਸ਼ਨ ਦੇ ਇੰਚਾਰਜ ਨੇ, ਉਹ ਅੱਜ ਫਗਵਾੜਾ ਦੇ ਵਿੱਚ ਵੀ ਆਏ ਸੀ ਔਰ ਸਾਡੇ ਹਲਕਾ ਇੰਚਾਰਜ ਸਰਦਾਰ ਜੋਗਿੰਦਰ ਸਿੰਘ ਮਾਨ ਜੀ, ਜ਼ਿਲ੍ਹਾ ਪ੍ਰਧਾਨ ਲਲਿਤ ਸਕਲਾਨੀ ਜੀ ਔਰ ਸਪੋਕਸਮੈਨ ਸਾਡੇ ਹਰਜੀ ਮਾਨ ਜੀ, ਉਹ ਵੀ ਮੀਟਿੰਗ ਦੇ ਵਿੱਚ ਬੈਠੇ ਸੀ ਔਰ ਸਾਰੇ ਹੀ ਆਫੀਸਰ ਕਾਰਪੋਰੇਸ਼ਨ ਦੇ ਇਹਦੇ ਵਿੱਚ ਬੈਠੇ ਸੀ ਔਰ ਸਲਾਹਾਂ ਕੀਤੀਆਂ ਗਈਆਂ ਵੀ ਕਿਸ ਤਰ੍ਹਾਂ ਕਾਰਪੋਰੇਸ਼ਨ ਫਗਵਾੜਾ ਨੂੰ ਸੁੰਦਰ ਬਣਾਉਣ ਲਈ ਕੀ ਕੀ ਕਰ ਸਕਦਾ ਹੈ। ਉਹਦੇ ਲਈ ਅਸੀਂ ਬਹੁਤ ਹੀ ਵੱਡੇ ਉਪਰਾਲੇ ਕਰਨ ਜਾ ਰਹੇ ਹਾਂ ਔਰ ਬਹੁਤ ਪੈਸਾ ਸਰਕਾਰ ਨੇ ਸਾਨੂੰ ਫਗਵਾੜਾ ਕਾਰਪੋਰੇਸ਼ਨ ਨੂੰ ਦਿੱਤਾ ਹੈ। ਇਹਦੇ ਲਈ ਅਸੀਂ ਅੱਜ ਤੋਂ ਹੀ ਕਮਰ ਕੱਸੇ ਕੱਸ ਲਏ ਨੇ, ਸੀਵਰੇਜ ਨੂੰ 100% ਕਰਨ ਲਈ, ਪਾਣੀ 100% ਕਰਨ ਲਈ ਔਰ ਸੜਕਾਂ 100% ਬਣ ਜਾਣ ਉਹਦੇ ਲਈ, ਔਰ ਕੂੜਾ ਜਿਹੜਾ ਡੰਪ ਵੀ ਨਹੀਂ ਹੈਗੇ ਉੱਥੇ ਨਜਾਇਜ਼ ਤੌਰ ਤੇ ਕੂੜਾ ਇਕੱਠਾ ਹੋ ਜਾਂਦਾ ਹੈ। ਲੋਕ ਸਵੇਰ ਨੂੰ, ਰਾਤ ਨੂੰ ਆਪਣੇ ਲਿਫਾਫੇ ਲੁਫਾਫੇ ਸੁੱਟਦੇ ਨੇ। ਅਸੀਂ ਵੀ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਇਹ ਕੂੜੇ ਨੂੰ ਆਪਣੇ ਘਰ ਦੇ ਬਾਹਰ ਰੱਖੋ, ਤਾਂ ਜੋ ਜਿਹੜੇ ਸਫਾਈ ਸੇਵਕ ਨੇ ਸਾਡੇ, ਉਹ ਆਪਣੀਆਂ ਜਿਹੜੀਆਂ ਉਹਨਾਂ ਦੇ ਗੱਡੀਆਂ ਉਹਨਾਂ ਨੂੰ ਮਿਲੀਆਂ ਆ ਸਫਾਈ ਵਾਲੀਆਂ, ਸੁੱਕਾ ਤੇ ਗਿੱਲਾ ਕੂੜਾ ਅਲੱਗ-ਅਲੱਗ ਉਹ ਚੁੱਕਣਗੇ। ਸਭ ਨੂੰ ਬੇਨਤੀ ਹੈ। ਔਰ ਬਾਜ਼ਾਰ, ਗਊਸ਼ਾਲਾ ਬਾਜ਼ਾਰ ਦੀ ਇੱਕ ਜਿਹੜੀ ਬਹੁਤ ਵੱਡੀ ਸਮੱਸਿਆ ਹੈ ਪਾਣੀ ਦੀ, ਜਦੋਂ ਮੀਂਹ ਪੈਂਦਾ ਹੈ ਤਾਂ ਪਾਣੀ ਬਹੁਤ ਇਕੱਠਾ ਹੋ ਜਾਂਦਾ ਹੈ। ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਕਿ ਜਿਹੜੇ ਲਿਫਾਫੇ ਨੇ ਉਹ ਵਿੱਚ ਨਾ ਸਿੱਟੋ ਔਰ ਜਿਹੜਾ ਕਾਰਪੋਰੇਸ਼ਨ ਆ ਉਹ ਸਫਾਈ ਕਰਨ ਜਾ ਰਹੀ ਹੈ ਸਾਰੀ, ਔਰ ਜਿਹੜੀ ਇਹ ਸਮੱਸਿਆ ਹੈ ਗਊਸ਼ਾਲਾ ਬਾਜ਼ਾਰ ਦੀ, ਇਹ ਨਹੀਂ ਰਵੇਗੀ। ਇਹਦੇ ਉੱਤੇ ਸਭ ਦਾ ਧਿਆਨ ਹੈ ਔਰ ਮੰਤਰੀ ਜੀ ਦਾ ਵੀ ਬਹੁਤ ਧਿਆਨ ਹੈ। ਇਹ ਸਪੈਸ਼ਲ ਦੋ ਵਾਰ ਹਰਜੀ ਮਾਨ ਔਰ ਸਰਦਾਰ ਜੋਗਿੰਦਰ ਸਿੰਘ ਮਾਨ ਜਦੋਂ ਮੀਟਿੰਗ ਦੇ ਵਿੱਚ ਅਸੀਂ ਚੰਡੀਗੜ੍ਹ ਵੀ ਗਏ ਸੀ, ਉੱਥੇ ਵੀ ਗਊਸ਼ਾਲਾ ਬਾਜ਼ਾਰ ਦਾ ਬੜਾ ਵੱਡਾ ਮੁੱਦਾ ਉੱਠਿਆ ਸੀ। ਇਸ ਕਰਕੇ ਸਭ ਨੂੰ ਬੇਨਤੀ ਹੈ ਕਿ ਸਫਾਈ ਦਾ ਤੁਸੀਂ ਵੀ ਸਾਡਾ ਸਹਿਯੋਗ ਕਰੋ ਔਰ ਕਾਰਪੋਰੇਸ਼ਨ ਤੁਹਾਨੂੰ ਫਗਵਾੜਾ ਸੁੰਦਰ ਬਣਾਉਣ ਦੇ ਲਈ ਲੱਗੀ ਹੋਈ ਹੈ। ਫਗਵਾੜਾ ਸੋਹਣਾ ਹੋਵੇ, ਸਿਹਤਮੰਦ ਹੋਵੇ, ਇਹਦੇ ਲਈ ਕਾਰਪੋਰੇਸ਼ਨ ਹਮੇਸ਼ਾ ਤੁਹਾਡੇ ਨਾਲ ਹੈ, ਸਰਕਾਰ ਆਪ ਸਰਕਾਰ ਤੁਹਾਡੇ ਨਾਲ ਹੈ। ਇਸ ਕਰਕੇ ਆਪ ਜੀ ਨੂੰ ਬੇਨਤੀ ਕਰਦੇ ਹਾਂ ਔਰ ਤੁਹਾਡਾ ਸਭ ਦਾ ਜੋ ਲੋਕ ਅੱਜ ਸਾਰੇ ਮੀਟਿੰਗ 'ਚ ਆਏ, ਉਹਨਾਂ ਦਾ ਬਹੁਤ ਬਹੁਤ ਧੰਨਵਾਦ। ਜੈ ਹਿੰਦ।